ਅਠੱਤੀਵਾਂ ਹੁਕਮ ਹੈ ਗੁਰੂ ਪਿਆਰਿਓ, ਭਾਦਨੀ ਨੂੰ ਕੰਨਿਆ ਨਹੀਂ ਦੇਣੀ, ਉਸ ਘਰ ਦੇਣੀ ਹੈ ਜਿੱਥੇ ਅਕਾਲ ਪੁਰਖ ਦੀ ਸਿੱਖੀ ਹੋਵੇ। ਭਾਦਨੀ ਕਹਿੰਦੇ ਜਿਹੜਾ ਭੱਦਣ ਕਰਾ ਲੈਂਦਾ, ਮਤਲਬ ਸਿਰ ਵੀ ਤੇ ਮੂੰਹ ਸਿਰ ਮੁੰਨਿਆ ਹੁੰਦਾ ਜਿਹਦਾ, ਉਹਨੂੰ ਕਹਿੰਦੇ ਭਾਦਨੀ। ਉਹਨੂੰ ਬੱਚੀ ਨਹੀਂ ਦੇਣੀ। ਵੈਸੇ ਸਿੱਖ ਰਹਿਤ ਮਰਜ਼ਾਦਾ ਦੇ ਵਿੱਚ ਜਿਹੜੇ ਆਨੰਦ ਸੰਸਕਾਰ ਤੁਸੀਂ ਪੜ੍ਹ ਕੇ ਦੇਖੋ, ਉਹਦੇ ਵਿੱਚ ਸਪਸ਼ਟ ਲਿਖਿਆ ਸਿੱਖ ਦਾ ਆਨੰਦ ਗੁਰਮਰਜ਼ਾਦਾ ਦੇ ਅਨੁਸਾਰ ਹੋਵੇ। ਸਿੱਖ ਦੀ ਪੁੱਤਰੀ ਦਾ ਵਿਆਹ ਸਿੱਖ ਨਾਲ ਹੋਣਾ ਚਾਹੀਦਾ ਹੈ। ਕਿਉਂਕਿ ਸਤਿਗੁਰੂ ਨੇ ਕਿਉਂ ਆਖਿਆ ਹੈ, ਇਹਦਾ ਕਾਰਨ ਕੀ ਹੈ? ਇਹਦੇ ਸ਼ਬਦ ਵਰਤੇ ਜਾਂਦੇ ਭਾਦਨੀ, ਸਿਰ ਗੁੰਮ, ਗੁਰਮਤਿ ਵਿੱਚ ਬੰਨਿਆ ਗਿਆ ਸਿਰ ਗੁੰਮ ਕਹਿੰਦੇ ਸ਼ਬਦ। ਕਿਉਂਕਿ ਗੁਰੂ ਸਾਹਿਬ ਚਾਹੁੰਦੇ ਆ, ਕੋਈ ਵੀ ਮਾਂ-ਬਾਪ ਨਹੀਂ ਚਾਹੁੰਦਾ ਕਿ ਮੈਂ ਆਪਣੇ ਬੱਚਿਆਂ ਨੂੰ ਗਲਤ ਸਿੱਖਿਆ ਦੇਵਾਂ। ਗੁਰੂ ਸਾਹਿਬ ਵੀ ਚਾਹੁੰਦੇ ਆ ਵੀ ਮੇਰਾ ਸਿੱਖ ਅਧਿਆਤਮਿਕ ਤੌਰ ਤੇ ਵੀ ਪੂਰਾ ਹੋਵੇ ਔਰ ਦੁਨਿਆਵੀ ਤੌਰ ਤੇ ਵੀ ਪੂਰਾ ਹੋਣਾ, ਸਮਾਜਿਕ ਤੌਰ ਤੇ ਵੀ ਸਿੱਖ ਮੇਰਾ ਪੂਰਾ ਹੋਣਾ ਚਾਹੀਦਾ, ਅਧਿਆਤਮਿਕ ਤੌਰ ਤੇ ਵੀ ਤੇ ਦੁਨਿਆਵੀ ਤੌਰ ਤੇ। ਹੁਣ ਇਹਦਾ ਕਾਰਨ ਕੀ ਆ ਕਿ ਆਪਣੀ ਕੰਨਿਆ ਜਿਹੜੀ, ਆਪਣੀ ਬੱਚੀ ਜਿਹੜੀ ਹੈ ਸਿੱਖ ਨੇ ਸਿਰ ਮੁੰਨੇ ਨੂੰ ਨਹੀਂ ਦੇਣੀ, ਉਸ ਘਰ ਦੇਣੀ ਹੈ ਜਿੱਥੇ ਅਕਾਲ ਪੁਰਖ ਦੇ। ਉਹਦਾ ਕਾਰਨ ਕੀ ਹੈ? ਕਿਉਂਕਿ ਉਹਦੇ ਘਰ ਜਾਏਗੀ, ਦੂਸਰੇ ਘਰ ਜਾਏਗੀ, ਉਹਦੇ ਘਰ ਸਿੱਖ ਥੋੜ੍ਹੇ ਪੈਦਾ ਹੋਏਗਾ। ਜੇ ਸਿੱਖ ਦੇ ਘਰ ਸਿੱਖ ਦੀ ਬੱਚੀ ਜਾਏਗੀ, ਉਹਦੇ ਘਰ ਸਿੱਖ ਪੈਦਾ ਹੋਏਗਾ, ਸਿੱਖੀ ਦੇ ਵਿੱਚ ਵਾਧਾ ਹੋਏਗਾ, ਸਿੱਖੀ ਪਰਿਵਾਰ ਦੇ ਵਿੱਚ ਵਾਧਾ ਹੋਏਗਾ। ਕਿਉਂਕਿ ਹਾਲਾਤ ਜਿਹੜੇ ਅਸੀਂ ਦੇਖਦੇ ਹਾਂ ਕਿ ਸੌਖਾ ਘਰ ਚਾਹੀਦਾ ਹੈ, ਬੱਚੀ ਸਾਡੀ ਸੌਖੀ ਰਵੇ। ਆਮ ਸੋਚ ਹੁੰਦੀ ਹੈ ਨਾ ਵੀ ਕਾਰੋਬਾਰ ਕੀ ਹੈ, ਕਾਰੋਬਾਰ ਕੀ ਹੈ, ਮਕਾਨ ਕਿੱਡਾ ਵੱਡਾ ਹੈ, ਕਾਰੋਬਾਰ ਕੀ ਹੈ, ਕਿੰਨਾ ਕੁ ਪੈਸਾ ਹੈ। ਬਹੁਤ ਘੱਟ ਲੋਕ ਹੈ ਜਿਹੜੇ ਦੇਖਦੇ ਕਿ ਇਹ ਬੱਚਾ ਗੁਰਸਿੱਖ ਹੈ ਕਿ ਨਹੀਂ ਹੈ। ਭਾਵੇਂ ਗਰੀਬ ਹੋਵੇ, ਬੱਚੀ ਨੂੰ ਵਿਆਹ ਦਿਓ ਜੇ ਗੁਰਮਤ ਦੇ ਵਿੱਚ ਹੈ, ਸਿੱਖੀ ਦੇ ਵਿੱਚ ਹੈ ਪਰਿਵਾਰ, ਕਿਉਂਕਿ ਉਹਨੂੰ ਸੰਸਕਾਰ ਮਿਲਣਗੇ। ਗਰੀਬੀ ਅਮੀਰੀ ਖਤਮ ਹੋ ਜਾਂਦੀ ਹੈ, ਕੋਈ ਗੱਲ ਨਹੀਂ, ਅੱਜ ਗਰੀਬੀ ਆ ਕੱਲ੍ਹ ਅਮੀਰੀ ਆ ਜਾਏਗੀ, ਦਿਨ ਬਦਲ ਜਾਂਦੇ ਆ। ਪਰ ਜੇ ਸਿੱਖੀ ਤੋਂ ਟੁੱਟ ਗਏ ਤੇ ਬਹੁਤ ਵੱਡਾ ਨੁਕਸਾਨ ਹੈ, ਬਹੁਤ ਵੱਡਾ ਨੁਕਸਾਨ। ਤੇ ਗੁਰੂ ਸਾਹਿਬ ਨੇ ਸਾਨੂੰ ਬਹੁਤ ਵੱਡੀ ਮਾਨਤਾ ਦਿੱਤੀ ਹੈ, ਬਹੁਤ ਵੱਡੀ ਸਾਡੇ ਤੇ ਬਖਸ਼ਿਸ਼ ਕੀਤੀ ਹੈ।
ਹੁਣ ਗੁਰੂ ਸਾਹਿਬ ਇਤਿਹਾਸ ਵਿੱਚ ਵੀ ਜਿਸ ਤਰ੍ਹਾਂ ਭਾਈ ਆਕਲ ਦਾ ਆਪਾਂ ਕਈ ਵਾਰ ਇਤਿਹਾਸ ਪੜ੍ਹਿਆ, ਰਿਸ਼ਤਾ ਕਰ ਦਿੱਤਾ ਬੱਚੀ ਦਾ। ਜਿਸ ਵੇਲੇ ਬਰਾਤ ਆਈ, ਉਹਨੂੰ ਪਤਾ ਲੱਗਾ ਵੀ ਇਹ ਤਾਂ ਗੁਰੂ ਘਰ ਨੂੰ ਮੰਨਦੇ ਨਹੀਂ ਹਨ। ਬੜਾ ਰੋਇਆ, ਡੋਲੀ ਚੱਲ ਗਈ, ਇੱਜ਼ਤ ਦਾ ਸਵਾਲ ਹੁੰਦਾ ਸੀ। ਪਰ ਉਹਨੇ ਅਰਦਾਸ ਕੀਤੀ। ਡਰੋਲੀ ਭਾਈ ਕਾ ਪਿੰਡ ਹੈ, ਗੁਰੂ ਹਰਗੋਬਿੰਦ ਸਾਹਿਬ ਜੀ ਉੱਥੇ ਰੁਕੇ ਹੋਏ ਸਨ। ਉਹ ਤਾਂ ਫਰਿਆਦ ਸੁਣਦਾ ਹੈ, ਦੂਰ ਥੋੜ੍ਹੇ ਸਤਿਗੁਰ। ਅੰਮ੍ਰਿਤ ਵੇਲਾ ਸੀ, ਆਸਾ ਕੀ ਵਾਰ ਦਾ ਕੀਰਤਨ ਹੋ ਰਿਹਾ, ਸੰਗਤਾਂ ਬੈਠੀਆਂ। ਉਹ ਡੋਲੀ ਕੋਲ ਦੀ ਨਿਕਲੀ ਆ, ਬੱਚੀ ਨੇ ਆਖਿਆ, ਮੇਰੇ ਵੀਰੋ, ਆ ਮੇਰੀ ਡੋਲੀ ਇੱਥੇ ਰੱਖ ਦਿਓ, ਕੀਰਤਨ ਦੀ ਆਵਾਜ਼ ਆ ਰਹੀ ਹੈ। ਜਦੋਂ ਡੋਲੀ ਵਿੱਚੋਂ ਨਿਕਲਦੀ ਹੈ, ਸਾਹਮਣੇ ਦੇਖਦੀ ਹੈ ਗੁਰੂ ਸਾਹਿਬ ਬੈਠੇ, ਤਾਂ ਗੱਲ ਹੀ ਜੀਵਨ ਹੀ ਬਦਲ ਗਿਆ। ਬੱਚੀ ਸਹਿਮੀ ਹੋਈ ਸੰਗਤ ਵਿੱਚ ਬੈਠੀ ਹੈ। ਗੁਰੂ ਸਾਹਿਬ ਨੇ ਬੁਲਾਇਆ, ਕਹਿਣ ਲੱਗੇ, ਬੇਟਾ ਹੁਣ ਜਾਣ ਹੀ ਜਾਣਾ ਸਤਿਗੁਰੂ ਮਹਾਰਾਜ। ਕਹਿੰਦੇ, ਬੇਟਾ ਬੜੀ ਉਦਾਸ ਬੈਠੀ ਹੈ। ਉਹਨੇ ਗੱਲ ਦੱਸੀ ਕਿ ਮੇਰਾ ਪਿਤਾ ਬਹੁਤ ਉਦਾਸ ਹੈ, ਬੜਾ ਪਰੇਸ਼ਾਨ ਹੈ, ਮੈਂ ਜਿਹਦੇ ਘਰ ਵਿਆਹੀ ਜਾ ਰਹੀ ਹਾਂ ਉਹ ਸਿੱਖਾਂ ਨੂੰ, ਸਿੱਖੀ ਨੂੰ ਮੰਨਦੇ ਨਹੀਂ ਹਨ, ਉਹ ਕਬਰਾਂ ਨੂੰ ਪੂਜਦੇ ਆ, ਸਖੀ ਸਰਵਰ ਨੂੰ ਪੂਜਦੇ। ਕਹਿੰਦੇ, ਬੇਟਾ ਬੈਠ ਜਾ। ਘਰ ਵਾਲਾ ਆ ਗਿਆ ਥੋੜ੍ਹੀ ਦੇਰ ਬਾਅਦ, ਉਹਨੇ ਮੱਥਾ ਟੇਕਿਆ, ਗੁਰੂ ਸਾਹਿਬ ਜੀ ਨੂੰ ਨਮਸਕਾਰ ਕੀਤੀ। ਗੁਰੂ ਸਾਹਿਬ ਨੇ ਪੁੱਛਿਆ, ਤੇਰਾ ਨਾਮ ਕੀ ਹੈ? ਕਹਿਣ ਲੱਗਾ, ਜੀ ਮੇਰਾ ਨਾਮ ਸਾਧੂ ਹੈ। ਕਹਿੰਦੇ, ਸਾਧੂ ਹੁੰਦੇ ਤੇ ਸਾਧੂਆਂ ਵਾਲੇ ਕੰਮ ਕਰਨੇ ਚਾਹੀਦੇ। ਸਮਝ ਗਿਆ। ਬਾਣੀ ਪੜ੍ਹਦੇ, ਸਾਧ ਨਾਮ ਨਿਰਮਲ ਤਾਂ ਕੇ ਕਰਮ। ਗੁਰੂ ਸਾਹਿਬ ਮਹਾਰਾਜ ਸਭ ਕੁਝ ਛੱਡ ਦਿਆਂਗੇ, ਸਿੱਖੀ ਦੇ ਦਿਓ। ਘਰ ਗਏ, ਕਬਰਾਂ ਢਾਹ ਦਿੱਤੀਆਂ, ਘਰਦਿਆਂ ਨੇ ਅਲੱਗ ਕਰ ਦਿੱਤਾ। ਬੜੀ ਬਖਸ਼ਿਸ਼, ਇਤਿਹਾਸ ਪੜ੍ਹ ਕੇ ਦੇਖੋ, ਭਾਈ ਸਾਧੂ, ਉਹਨਾਂ ਦੇ ਘਰ ਪੁੱਤਰ ਪੈਦਾ ਹੋਇਆ ਭਾਈ ਰੂਪਾ। ਬੜੀਆਂ ਇਤਿਹਾਸ ਵਿੱਚ ਸਾਖੀਆਂ ਹੁੰਦੀਆਂ। ਜਿਹੜਾ ਗੁਰੂ ਦਾ ਬਣ ਗਿਆ, ਫਿਰ ਗੁਰੂ ਨੂੰ ਉਹਦਾ ਫਿਕਰ ਹੁੰਦਾ ਹੈ। ਜਿਹਨੂੰ ਸਿੱਖੀ ਨਾਲ ਪਿਆਰ ਹੈ ਤੇ ਗੁਰੂ ਵੀ ਸਿੱਖ ਨਾਲ ਪਿਆਰ ਕਰਦਾ ਹੈ। ਕਿ ਅੱਜ ਲੋੜ ਹੈ, ਜੋ ਅੱਜ ਹਾਲਾਤ ਜਿਹੜੇ ਖਾਸ ਕਰਕੇ ਪੰਜਾਬ ਦੇ ਹਾਲਾਤ ਹੈ, ਉਹਦੇ ਵਾਸਤੇ ਜਿਹੜੀਆਂ ਬੀਬੀਆਂ ਹਨ, ਉਹ ਸਿੱਖ ਬੀਬੀਆਂ ਦੇ ਉੱਪਰ ਮਾਣ ਹੋਣਾ ਚਾਹੀਦਾ, ਬੱਚਿਆਂ ਦੇ ਉੱਪਰ। ਬੱਚਿਆਂ ਨੂੰ ਇੱਕ ਇਹ ਪ੍ਰਣ ਕਰ ਲੈਣਾ ਚਾਹੀਦਾ ਕਿ ਅਸੀਂ ਉਹਨਾਂ ਨਾਲ ਵਿਆਹ ਹੀ ਨਹੀਂ ਕਰਾਉਣਾ। ਆਪੇ ਕੇਸ ਰੱਖਣਗੇ ਜਦੋਂ ਉਹਨਾਂ ਦੇ ਵਿਆਹ ਨਹੀਂ ਹੋਣਗੇ, ਆਪੇ ਕੇਸ ਰੱਖਣਗੇ, ਕਿਉਂਕਿ ਉਹ ਫੈਸ਼ਨ ਦੇ ਵਿੱਚ ਦੇਖਾ ਦੇਖੀ ਕੇਸ ਕਤਲ ਕਰਵਾ ਦਿੱਤੇ। ਕਿਉਂਕਿ ਅੱਜ ਜੇ ਕੋਈ ਬਚਾ ਸਕਦਾ ਸਿੱਖੀ ਨੂੰ ਪੰਜਾਬ ਦੇ ਵਿੱਚ, ਉਹ ਸਿੱਖ ਬੱਚੀਆਂ ਬਚਾ ਸਕਦੀ ਹੈ। ਵੀ ਅਸੀਂ ਉਸ ਬੱਚੇ ਨਾਲ ਸ਼ਾਦੀ ਕਰਨੀ, ਉਹਦੇ ਨਾਲ ਹੀ ਆਨੰਦ ਕਾਰਜ ਕਰਾਉਣਾ ਹੈ ਜਿਹੜਾ ਕੇਸਾਧਾਰੀ ਹੈ, ਜਿਹੜਾ ਜਿਹਦੇ ਕੋਲ ਸਿੱਖੀ ਹੈ, ਅਸੀਂ ਉਹਦੇ ਨਾਲ ਆਨੰਦ ਕਾਰਜ ਕਰਾਉਣਾ, ਬਚ ਸਕਦੀ ਸਿੱਖੀ। ਮਹਾਰਾਜਾ ਹੀਰਾ ਸਿੰਘ ਹੋਇਆ ਨਾਭੇ ਰਿਆਸਤ ਦਾ, ਉਹ ਰਿਆਸਤ ਸੀ, ਰਾਜੇ ਸੀ, ਉਹਨਾਂ ਨੇ ਰਾਜੇ ਨੇ ਰਾਜੇ ਨੇ ਆਪਣੇ ਬੱਚੀ ਦਾ ਵਿਆਹ ਰਾਜਾ ਮਹਾਰਾਜਾ ਹੀਰਾ ਸਿੰਘ ਨੇ ਰਾਜਸਥਾਨ ਦਾ ਇੱਕ ਰਾਜਾ ਸੀ ਉਹਦੇ ਨਾਲ ਕਰ ਦਿੱਤਾ।
ਬੱਚੀ ਜਿਸ ਵੇਲੇ ਆਪਣੇ ਸਹੁਰੇ ਘਰ ਗਈ ਹੈ, ਉਹਨਾਂ ਨੇ ਆਖਿਆ ਵੀ ਸਾਡੇ ਤਾਂ ਰਿਵਾਜ ਹੈ, ਜਿਹੜੀ ਰਾਜੇ ਦੀ ਨੂੰਹ ਬਣਦੀ ਹੈ ਜਾਂ ਸਾਡੇ ਰਾਜਕੁਮਾਰ ਦੀ ਪਤਨੀ ਬਣਦੀ ਹੈ, ਉਹਨੂੰ ਹੁੱਕਾ ਭਰ ਕੇ ਦੇਣਾ ਪੈਂਦਾ। ਮਹਾਰਾਜਾ ਹੀਰਾ ਸਿੰਘ ਗੁਰਮਤੀਆ ਸੀ, ਗੁਰੂ ਘਰ ਨੂੰ ਮੰਨਣ ਵਾਲਾ ਸੀ, ਗੁਰੂ ਤੇ ਸ਼ਰਧਾ ਰੱਖ, ਉਹਦੀ ਬੱਚੀ ਵੀ ਸ਼ਰਧਾ ਰੱਖਣ ਵਾਲੀ ਸੀ। ਉਹਨੇ ਆਖਿਆ ਮੈਂ ਇਹ ਕੰਮ ਨਹੀਂ ਕਰਨਾ, ਮੈਂ ਸਿੱਖ ਹਾਂ, ਮੈਂ ਹੁੱਕਾ ਭਰ ਕੇ ਕੀ ਨਹੀਂ ਦੇਵਾਂਗੀ। ਉਹਨਾਂ ਆਖਿਆ ਵੀ ਤੇਰੇ ਪਿਤਾ ਨਾਲ ਗੱਲ ਕਰਾਂਗੇ। ਕਹਿੰਦੇ ਕਰ ਲਓ। ਉਸ ਬੱਚੀ ਨੇ, ਇਤਿਹਾਸ ਲਿਖਦਾ ਕਿ ਉਸਨੇ ਚਿੱਠੀ ਲਿਖ ਦਿੱਤੀ, ਪਿਤਾ ਜੀ ਤੁਸੀਂ ਬਹੁਤ ਗਲਤ ਕੀਤਾ ਹੈ, ਮੇਰੀ ਸ਼ਾਦੀ ਇੱਥੇ ਕਰਕੇ, ਇਹ ਮੇਰੇ ਕੋਲ ਹੁੱਕਾ ਭਰਾਉਣਗੇ, ਮੈਂ ਸਾਰੀ ਜ਼ਿੰਦਗੀ ਬਾਣੀ ਪੜ੍ਹੀ ਹੈ, ਸਿੱਖੀ ਤੇ ਪਹਿਰਾ ਦਿੱਤਾ ਹੈ, ਮੈਂ ਆਪਣੀ ਜਾਨ ਦੇ ਰਹੀ ਹਾਂ। ਉਹ ਚਿੱਠੀ ਲੈ ਕੇ ਉਸ ਬੱਚੀ ਨੇ ਰਾਤ ਨੂੰ ਜ਼ਹਿਰ ਖਾ ਕੇ ਆਪਣੇ ਆਪ ਨੂੰ ਖਤਮ ਕਰ ਲਿਆ, ਪਰ ਸਿੱਖੀ ਤੋਂ ਮੁਨਕਰ ਨਹੀਂ ਹੋਏ। ਐਸਾ ਇਤਿਹਾਸ ਹੈ ਸਾਡਾ। ਤੇ ਜਿਸ ਵੇਲੇ ਸਤਿਗੁਰੂ ਮਹਾਰਾਜ, ਕਿਉਂਕਿ ਜਿਹੜੇ ਲੋਕ ਗੁਰੂ ਨੂੰ ਦੁਖੀ ਕਰਦੇ ਆ, ਵੀ ਜਿਹੜੇ ਗੁਰੂ ਨਹੀਂ ਦੀ ਗੁਰੂ ਦੀ ਨਹੀਂ ਮੰਨਦੇ, ਤੇ ਵੀ ਅਸੀਂ ਉਹਦੇ ਘਰ ਬੱਚੀ ਆਪਣੀ ਬੱਚੀ ਕਿਉਂ ਦੇਣੀ ਹੈ? ਜਿਹੜੇ ਸਿੱਖ ਹੋ ਕੇ ਆਪਣੇ ਕੇਸ ਕਤਲ ਕਰਵਾਉਂਦੇ ਆ, ਸ਼ਰਾਬਾਂ ਪੀਂਦੇ, ਨਸ਼ੇ ਕਰਦੇ, ਉਹਨਾਂ ਦੇ ਘਰ ਅਸੀਂ ਬੱਚੀ ਦੇਣ ਦਾ ਕੀ ਮਤਲਬ ਹੈ? ਉਹਦੇ ਘਰ ਦੇ, ਇਹ ਦੇਖੋ ਭਾਵੇਂ ਗਰੀਬ ਹੋਵੇ, ਅਸੀਂ ਦੇਖਦੇ ਸੌਖਾ ਘਰ ਹੋਣਾ ਚਾਹੀਦਾ, ਗਰੀਬ ਹੋਵੇ ਕਿ ਦਿਨ ਬਦਲ ਜਾਂਦੇ ਆ। ਗੁਰੂ ਸਾਹਿਬ ਜੀ ਨੇ ਸਾਨੂੰ ਪ੍ਰੈਕਟੀਕਲ ਕਰਕੇ ਦਿਖਾਇਆ। ਇਹ ਕਹਾਣੀਆਂ ਸੁਣਾਉਣ ਵਾਸਤੇ ਨਹੀਂ ਇਤਿਹਾਸ, ਇਹ ਕਮਾਉਣ ਵਾਸਤੇ ਸੀ। ਗੁਰੂ ਅਮਰਦਾਸ ਜੀ ਨੇ ਕਿਹਾ, ਉਹਨਾਂ ਦੇ ਮਹਿਲ, ਉਹ ਕਹਿਣ ਲੱਗੇ ਬੀਬੀ ਭਾਨੀ ਦਾ ਰਿਸ਼ਤਾ ਕਰਨਾ ਹੈ, ਕਿੱਦਾਂ ਦਾ ਪੁੱਤਰ ਚਾਹੀਦਾ? ਕਹਿੰਦਾ ਜਿੱਦਾਂ ਦਾ ਜੇਠਾ ਘੁੰਮਦਾ। ਕਹਿੰਦੇ ਜੇਠੇ ਵਰਗਾ ਜੇਠਾ ਹੀ ਆ, ਦੂਸਰਾ ਕੋਈ ਨਹੀਂ, ਇਹਦਾ ਤਾਂ ਕੋਈ ਹੈ ਹੀ ਨਹੀਂ, ਨਾ ਮਾਤਾ ਪਿਤਾ, ਨਾ ਇਹਦਾ ਕੋਈ ਕੰਮ ਧੰਦਾ ਹੈ। ਗੁਰੂ ਸਾਹਿਬ ਮਹਾਰਾਜ ਕਹਿੰਦੇ ਹਨ ਇਹਦੇ ਵਰਗਾ ਇਹੀ ਹੈ। ਫਿਰ ਕੁਛ ਨਹੀਂ ਬੋਲੇ, ਮਾਤਾ ਜੀ ਵੀ ਨਹੀਂ ਕੁਛ ਬੋਲੇ, ਕਿਉਂਕਿ ਸਤਿਗੁਰੂ ਦੇਖਦਾ। ਅਸੀਂ ਦੇਖਦੇ ਹਾਂ ਕੋਠੀਆਂ, ਅਸੀਂ ਦੇਖਦੇ ਹਾਂ ਪੈਸਾ, ਅਸੀਂ ਦੇਖਦੇ ਹਾਂ ਕਾਰੋਬਾਰ, ਗੁਰੂ ਦੇਖਦਾ ਹਿਰਦਾ, ਗੁਰੂ ਅੰਦਰ ਦੇਖਦਾ। ਹਾਂ, ਇਹਦੇ ਇੱਕ ਕਾਰਨ ਇਹ ਵੀ ਹੈ ਕਿ ਲੋਕਾਂ ਨੇ ਬੱਚੀਆਂ ਮਾਰਨੀਆਂ ਸ਼ੁਰੂ ਕੀਤੀਆਂ, ਉਹਦਾ ਕਾਰਨ ਸੀ ਜਿਹੜੇ ਦਹੇਜ ਦਾਜ ਦੇ ਲੋਭੀ ਸਨ, ਉਹਨਾਂ ਕਰਕੇ ਹੋਇਆ। ਜਿਹਨਾਂ ਲੋਕਾਂ ਦੇ ਕੋਲ ਸਾਈਕਲ ਖੜ੍ਹੀ ਕਰਨ ਵਾਸਤੇ ਜਗ੍ਹਾ ਨਹੀਂ ਹੈ, ਉਹ ਵੀ ਅੱਜ ਪੁੱਛਦੇ ਕਿਹੜੀ ਗੱਡੀ ਦਿਓਗੇ, ਵੀ ਪਹਿਲਾਂ ਜਗ੍ਹਾ ਤਾਂ ਬਣਾ ਲਓ ਗੱਡੀ ਖੜ੍ਹੀ ਕਰਨ ਦੀ। ਇੰਨੇ ਲੋਭੀ ਕਿ ਜੋ ਮਿਲਦਾ ਮਿਲ ਜਾਏ, ਵੀ ਤੁਸੀਂ ਆਪਣੇ ਬੱਚਿਆਂ ਨੂੰ ਵੇਚ ਦਿੱਤਾ, ਮੁੱਲ ਪਾ ਦਿੰਦੇ, ਬੱਚਿਆਂ ਦਾ ਮੁੱਲ ਪਾਉਂਦੇ। ਸਤਿਗੁਰ ਨੇ ਪੁੱਛਿਆ ਸੀ, ਜੇਠਿਆ ਕੀ ਚਾਹੀਦਾ?
ਕਹਿੰਦੇ ਮੇਰੇ ਮੀਤ ਗੁਰਦੇਵ ਮੋਕੋ RAM ਨਾਮ ਪ੍ਰਗਾਸ, ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ, ਹਰ ਕੀਰਤ ਹਮਰੀ ਰਹਿ ਰਾ। ਇਹ ਮੇਰੀ ਰਾਹ ਦੀ ਪੂੰਜੀ ਹੈ। ਨਹੀਂ ਜੇਠਿਆ, ਕੁਛ ਤਾਂ ਚਾਹੀਦਾ ਹੋਵੇਗਾ ਨਾ, ਦਾਜ ਵਗੈਰਾ। ਕਹਿੰਦੇ ਹਰ ਪ੍ਰਭ ਮੇਰੇ ਬਾਵਲਾ, ਹਰ ਦੇਵੋ ਦਾਨ ਮੇ ਦਾਜੋ, ਹਰ ਕੱਪੜੋ ਹਰ ਸੋਭਾ ਦੇਵੋ, ਜਿਤ ਸਬਰੇ ਮੇਰਾ ਕਾਜੋ। ਇਹ ਅਸੀਂ ਮਨ ਦੇ ਵਿੱਚ ਪੱਕਾ ਕਰ ਲਈਏ ਵੀ ਲੈਣਾ ਦੇਣਾ ਨਹੀਂ ਹੈ। ਦੇਖੋ ਫਿਰ ਉਹ ਪਰਿਵਾਰਾਂ ਵਿੱਚ ਝਗੜੇ ਕਿਸ ਚੀਜ਼ ਦੇ ਆ, ਤਕਰਾਰ ਕਿਸ ਚੀਜ਼ ਦੇ ਆ, ਮਿਹਣੇ ਮਾਰੇ ਜਾਂਦੇ ਆ, ਤਾਨੇ ਮਾਰੇ ਜਾਂਦੇ ਆ, ਤੂੰ ਕੀ ਲੈ ਕੇ ਆਈ ਸੀ, ਤੇਰੇ ਮਾਂ-ਬਾਪ ਨੇ ਕੀ ਦਿੱਤਾ। ਇਹ ਝਗੜੇ ਵੱਧਦੇ ਆ, ਤਕਰਾਰਾਂ ਵੱਧਦੀਆਂ, ਵਿਚਾਰਾਂ ਨਹੀਂ ਮਿਲਦੀਆਂ, ਪਰਿਵਾਰ ਟੁੱਟ ਜਾਂਦੇ ਆ, ਤਲਾਕ ਹੋ ਜਾਂਦੇ ਆ। ਮੈਂ ਫਿਰ ਅੱਜ ਬੇਨਤੀ ਕਰਦਾ, ਤਲਾਕ ਸ਼ਬਦ ਸਿੱਖੀ ਦੇ ਵਿੱਚ ਨਹੀਂ ਹੈ। ਆ ਸਾਡੇ ਕੋਲ ਟਾਈਮ ਹੀ ਨਹੀਂ ਹੁੰਦਾ ਆਨੰਦ ਕਾਰਜ, ਜਲਦੀ ਕਰੋ ਜੀ, ਜਲਦੀ ਕਰੋ। ਪਰ ਤੁਸੀਂ ਉੱਥੇ ਕਦੇ ਨਹੀਂ ਕਿਹਾ ਰਾਤ ਨੂੰ ਦੋ ਵੱਜ ਜਾਂਦੇ ਆ, ਸ਼ਰਾਬਾਂ ਪੀ ਕੇ ਦੋ ਦੋ ਵਜੇ ਤੱਕ ਪਾਰਟੀਆਂ ਕਰਦੇ ਹੋ, ਚਾਰ ਚਾਰ ਦਿਨ ਨੱਚਦੇ ਫਿਰਦੇ ਹੋ। ਜਦੋਂ ਆਨੰਦ ਕਾਰਜ ਹੁੰਦਾ, ਭਾਈ ਸਾਹਿਬ ਜੀ ਜਲਦੀ ਆਨੰਦ ਕਰ, ਬਾਰਾਂ ਤੋਂ ਪਹਿਲਾਂ ਆਨੰਦ ਕਾਰਜ ਕਰ। ਜਿਸ ਵੇਲੇ ਉਹਨੂੰ ਸਮਝਾਉਣ ਦਾ ਸਮਾਂ ਸੀ, ਅਸੀਂ ਸਮਝਾਏ ਨਹੀਂ। ਸਤਿਗੁਰ ਕਹਿੰਦੇ ਧੰਨ ਧੰਨ ਫਿਰ ਇਹ ਨਾ ਆਖੀਏ ਬਹਿਣ ਇਕੱਠੇ ਹੋਏ, ਏਕ ਜੋਤ ਦੋਇ ਮੂਰਤੀ ਧੰਨ ਫਿਰ। ਇਹ ਸਰੀਰਾਂ ਦਾ ਮੇਲ ਗ੍ਰਸਤ ਨਹੀਂ ਹੈ, ਵਿਚਾਰ ਵੀ ਤੁਹਾਡੇ ਮਿਲਣੇ ਚਾਹੀਦੇ ਆ। ਤੁਸੀਂ ਗ੍ਰਸਤ ਨੂੰ ਤਾਂ ਹੀ ਮਜ਼ਬੂਤ ਕਰ ਸਕਦੇ ਹੋ, ਤੁਹਾਡੇ ਕੋਲ ਗ੍ਰਸਤ ਦੇ ਵਿੱਚ ਗੁਰਮਤਿ ਦੀ ਖੁਸ਼ਬੂ ਆਉਣੀ ਚਾਹੀਦੀ ਹੈ। ਉਹ ਤਾਂ ਹੀ ਹੋਏਗਾ, ਤਾਂ ਹੀ ਜੀਵਨ ਜਿਹੜਾ ਹੈ ਉਹਦੇ ਵਿੱਚ ਤਬਦੀਲੀ ਆ ਸਕਦੀ ਹੈ। ਉਹਦਾ ਨੁਕਸਾਨ ਸੀ ਤੇ ਅੱਜ ਚੀਜ਼ਾਂ ਅਸੀਂ ਦੇਖਦੇ ਹਾਂ, ਪਰ ਜਿਸ ਵੇਲੇ ਇਹਨੂੰ ਮੁੱਖ ਰੱਖਾਂਗੇ ਨਾ, ਸਿੱਖੀ ਨੂੰ ਮੁੱਖ ਰੱਖ ਕੇ, ਇਹ ਗੁਰੂ ਸਾਹਿਬ ਦੇ ਹੁਕਮ ਹੈ, ਸਿੱਖੀ ਨੂੰ ਮੁੱਖ ਰੱਖ ਕੇ ਜੋ ਗੁਰੂ ਸਾਹਿਬ ਹੁਕਮ ਕਰ ਰਹੇ ਆ, ਭਾਦਨੀ ਸਿਰ ਮੁੰਨੇ ਨੂੰ ਕੰਨਿਆ ਨਹੀਂ ਦੇਣੀ, ਉਸ ਘਰ ਦੇਵਣੀ ਜਿੱਥੇ ਅਕਾਲ ਪੁਰਖ ਦੀ ਸਿੱਖੀ ਹੋਵੇ, ਉੱਥੇ ਜਿੱਥੇ ਅਕਾਲ ਪੁਰਖ ਦੀ ਸਿੱਖੀ। ਜੇ ਅਸੀਂ ਇਹ ਬਚਨ ਪੜ੍ਹਦੇ ਰਹੀਏ, ਬੱਚਿਆਂ ਨੂੰ ਸੁਣਾਉਂਦੇ ਰਹੀਏ, ਉਹਨਾਂ ਦੇ ਦਿਮਾਗ ਦੇ ਵਿੱਚ ਪਾਉਂਦੇ ਰਹੀਏ, ਤੇ ਬਹੁਤ ਆਉਣ ਵਾਲਾ ਸਮਾਂ ਸਾਡਾ ਜਿਹੜਾ ਹੈ ਸੁਨਹਿਰੀ ਹੋ ਸਕਦਾ ਹੈ। ਠੀਕ ਹੈ, ਸਾਡੇ ਵੱਸ ਵਿੱਚ ਕੋਈ ਮਾਂ-ਬਾਪ ਨਹੀਂ ਚਾਹੁੰਦਾ ਜਾਂ ਕੋਈ ਸਮਾਜ ਨਹੀਂ ਚਾਹੁੰਦਾ, ਪਰ ਹਾਲਾਤ ਜਿਹੜੇ ਆ, ਜਿਹੜਾ ਅਸੀਂ ਹਾਲਾਤ ਦੇ ਵਿੱਚ ਗੁਜ਼ਰ ਰਹੇ ਆ, ਉਹ ਤੋਂ ਬਚਣਾ ਬਹੁਤ ਮੁਸ਼ਕਲ ਹੈ। ਪਰ ਜਿੰਨਾ ਪਹਿਰਾ ਦਿੱਤਾ ਜਾਏ, ਵੱਧ ਤੋਂ ਵੱਧ ਦਿੱਤਾ ਜਾਏ, ਇਹਨਾਂ ਹੁਕਮਾਂ ਨੂੰ ਪਾਲਿਆ ਜਾਏ, ਤੇ ਫਿਰ ਦੇਖੋ ਆਪੇ ਆਪਣੇ ਆਪ ਹੀ ਸੁਨਹਿਰੀ। ਹੁਣ ਤੁਸੀਂ ਗੱਡੀ ਚਲਾ ਰਹੇ ਆ, ਇੱਕ ਟਾਇਰ ਤੁਸੀਂ ਟਰੈਕਟਰ ਦਾ ਪਾ ਲਓ, ਇੱਕ ਕਾਰ ਦਾ ਪਾ ਲਓ, ਗੱਡੀ ਥੋੜ੍ਹੀ ਸਹੀ ਚੱਲਣੀ। ਵਿਚਾਰੇ ਨਹੀਂ ਮਿਲਣਗੇ। ਉਹਨੇ ਘੰਟੀ ਵਜਾਉਣੀ ਆ ਕੇ, ਜੇ ਦੂਸਰੇ ਘਰ ਬੱਚੀ ਚਲੇ ਗਈ, ਉਹਨੇ ਤਾਂ ਬਾਣੀ ਪੜ੍ਹਨੀ ਹੈ, ਉਹਨੇ ਜਾ ਕੇ ਘੰਟੀ ਵਜਾਉਣੀ, ਕਿੱਥੇ ਵਿਚਾਰ ਮਿਲ ਸਕਦੇ ਆ? ਤੇ ਇਹ ਤਾਂ ਹੀ ਹੋ ਸਕਦਾ ਕਿ ਸਿੱਖੀ ਦੀ ਜਿਹੜੀ ਵਿਚਾਰਧਾਰਾ ਜੋ ਗੁਰੂ ਸਾਹਿਬ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ ਕਿ ਉੱਥੇ ਬੱਚੀ ਦੇਣੀ ਜਿੱਥੇ ਅਕਾਲ ਪੁਰਖ ਦੀ ਸਿੱਖੀ।
ਸਤਨਾਮ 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 ਜੀ, ਵਾਹਿਗੁਰੂ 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 ਜੀ।